ਮਰਨ ਦੁਖ ਜਾਏ। ਵਾਹਿਗੁਰੂ ਜੀ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਗਹਿਰੀ ਕਰ ਕੈ ਨੀਂਵ ਖੁਦਾਈ, ਉਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਰਨ ਧਰ ਮੂੰਡ ਬੁਲਾਏ। ਗਹਿਰੀ ਕਰ ਕੈ ਨੀਂਵ ਖੁਦਾਈ, ਉਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਰਨ ਧਰ ਮੂੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹਉ ਬਿਨਸ ਜਾਏ ਝੂਠੀ ਦੇਹੀ। ਰਹਾਉ। ਮੇਰੀ ਮੇਰੀ ਕਰਉ ਕਰਤੇ, ਦੁਰਜੋਧਨ ਸੇ ਭਾਈ। 12 ਜੋਜਨ ਛਤਰ ਚਲੇ ਥਾ, ਦੇਹੀ ਗਿਰਜਨ ਖਾਈ।
ਸਰਬ ਸੋਨੇ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਹਾ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦੁਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉਪਰ, ਨਾਮਦੇਉ ਹਰ ਗੁਣ ਗਾਏ। ਦੁਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉਪਰ, ਨਾਮਦੇਉ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਬਾਣੀ ਭਗਤ ਨਾਮ ਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਰਨ ਧਰ ਮੂੰਡ ਬੁਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗਰੀਬ ਨਿਵਾਜ ਰੋਗਣ ਤੇ ਅਰ ਸੋਗਣ ਤੇ ਜਰ ਜੋਗਣ ਤੇ ਬਹੁ ਭਾਂਤ ਬਚਾਵੈ। ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੈ, ਕਰ ਪਾਪ ਸਭੂ ਨਾ ਭੇਟਣ ਪਾਵੈ। ਔਰ ਕੀ ਬਾਤ ਕਹਾਂ ਕਹਿ ਤਉ ਸੋ, ਪੇਟ ਕੇ ਪਟ ਬੀਚ ਬਚਾਵੈ। ਔਰ ਕੀ ਬਾਤ ਕਹਾਂ ਕਹਿ ਤਉ ਸੋ, ਪਟ ਬੀਚ ਬਚਾਵੈ। ਵਾਹਿਗੁਰੂ ਸਾਹਿਬ ਜੀ। ਕੁਮਾਰ ਲਲਤ ਛੰਦ। ਆ ਧਰਮ ਕਰਮ ਕੈ ਹੈ, ਨਾ ਭੂਲ ਨਾਮ ਲੈ ਹੈ। ਕਿਛੂ ਨਾ ਦਾਨ ਦੇਂਗੇ, ਸੋ ਸਾਧ ਲੂਟ ਲੇਂਗੇ। ਆ ਧਰਮ ਕਰਮ ਕੈ ਹੈ, ਨਾ ਭੂਲ ਨਾਮ ਲੈ ਹੈ। ਕਿਛੂ ਨਾ ਦਾਨ ਦੇਂਗੇ, ਸੋ ਸਾਧ ਲੂਟ ਲੇਂਗੇ। ਨਾ ਦੇਹ ਫੇਰ ਲੈ ਕੈ, ਨਾ ਦੇਹ ਦਾਨ ਕੈ ਕੈ। ਹਰ ਨਾਮ ਕੋ ਨਾ ਲਹੈ, ਬਸੇਖ ਨਰਕ ਜਾਇ ਹੈ। ਨਾ ਧਰਮ ਠਾਂਡ ਰਹੈ ਹੈ, ਕਰੇ ਨਾ ਜੌਨ ਕੈ।